ਮਾਤੜ ਬੰਦੇ ਆਂ, 2-2.5 ਕਿੱਲੇ ਜ਼ਮੀਨ ਆ।
ਠੀਕ ਹੈ ਜੀ।
ਤੇ ਆਏ ਸਾਲ ਹੀ ਪਾਣੀ ਆ ਜਾਂਦਾ।
ਹਾਂਜੀ।
ਤੇ ਸਾਡੇ ਕੋਲੇ ਹੋਰ ਕੋਈ ਵੀ ਸਾਧਨ ਨਹੀਂ ਹੈਗਾ ਵੀ ਕਮਾਈ ਵਾਲਾ।
ਹਾਂਜੀ।
ਮੁੰਡੇ ਵਿਚਾਰੇ ਆਪੋ ਆਪਣੀ ਦਿਹਾੜੀ ਦੱਪੇ ਵਾਲੇ ਹੀ ਆ।
ਠੀਕ ਹੈ ਜੀ।
ਤੇ ਕੈਂਸਰ ਦੀ ਦਵਾਈ ਚੱਲਦੀ, ਮੇਰੇ ਆਪਰੇਸ਼ਨ ਹੋਇਆ।
ਹਾਂਜੀ।
ਗੁਰਦਾ ਕੱਢਿਆ ਮੇਰਾ।
ਠੀਕ ਹੈ ਜੀ।
ਤੇ ਦਵਾਈ ਬਹੁਤ ਮਹਿੰਗੀ ਆ।
ਠੀਕ ਹੈ ਜੀ।
ਮੈਥੋਂ ਦਵਾਈ ਨਹੀਂ ਲਈ ਜਾਂਦੀ।
ਹਾਂਜੀ।
ਤੇ ਸਾਡੀ ਜਿੰਨੀ ਵੀ ਹੋਵੇ ਸਹਾਇਤਾ ਕਰ ਸਕੇ ਕਰੋ, ਵੱਧ ਤੋਂ ਵੱਧ ਕਰੋ। ਜੇ ਫਸਲ ਹੋਵੇ ਤੇ ਆਪੇ ਸਭ ਕੁਝ ਹੁੰਦਾ।
ਠੀਕ ਹੈ ਜੀ।
ਤੇ ਨਾ ਕੋਈ ਆੜ੍ਹਤੀਆ ਹੀ ਬਾਂਹ ਫੜਦਾ ਫਿਰ ਫਸਲ ਤੋਂ ਬਗੈਰ।
ਬਾਥਰੂਮ ਵਗੈਰਾ ਵੀ ਕਿਵੇਂ ਡਿੱਗੇ ਹੋਏ ਸਾਰੇ ਜੀ ਕੀ?
ਬਾਥਰੂਮ ਜੀ ਪੈਸਾ ਹੀ ਕੋਲ ਕੋਈ ਨਹੀਂ ਹੈਗਾ, ਬਾਥਰੂਮ ਪੈਸਿਆਂ ਨਾਲ ਹੀ ਬਣਨਾ।
ਹਾਂਜੀ।
ਕੋਈ ਪੈਸਾ ਹੋਵੇ ਤੇ ਲਾਈਏ, ਸਾਡਾ ਵੀ ਜੀ ਕਰਦਾ ਪੈਸੇ ਹੋਣ ਤੇ ਅਸੀਂ ਬਣਾ ਲਈਏ, ਪਰ ਸਰਕਾਰ ਨੂੰ ਇਹੋ ਹੀ ਬੇਨਤੀ ਆ ਵੀ ਸਾਡੀਆਂ ਬਾਲਿਆਂ ਦੀਆਂ ਛੱਤਾਂ ਨੇ।
ਹਾਂਜੀ।
ਉਹਨਾਂ ਦਾ ਸਾਨੂੰ ਕੋਈ ਪੈਸੇ ਦੇਣ, ਅਸੀਂ ਕੋਈ ਉਹਨਾਂ ਦੀਆਂ ਲੈਂਟਰ ਪਾਈਏ, ਕੋਈ ਛੱਤਾਂ ਪੈ ਜਾਣ ਸਾਡੀਆਂ।
ਹਾਂਜੀ।
ਬਾਕੀ ਸਾਡੀ ਦਵਾਈ ਜਿਹੜੀ ਉਹ ਚੱਲਦੀ, ਉਹਦਾ ਕੋਈ ਸਾਨੂੰ ਕੋਈ ਮਾੜਾ ਮੋਟਾ ਸਾਡੇ ਨਾਲ ਕੋਈ ਹੱਥ ਵਟਾਵੇ ਸਰਕਾਰ।
ਦੋਨਾਂ ਦੀ ਨਹੀਂ ਪੈਨਸ਼ਨ ਲੱਗੀ ਸਾਡੀ, ਮੇਰੀ ਵੀ ਨਹੀਂ ਲੱਗੀ, ਇਹਨਾਂ ਦੀ ਵੀ ਨਹੀਂ।
ਉਮਰ ਕਿੰਨੀ ਹੋ ਗਈ ਤੁਹਾਡੀ, ਕਿੰਨੀ ਉਮਰ?
60, 62 ਸਾਲ ਹੋ ਗਈ ਮੇਰੀ।
62 ਸਾਲ ਹੋ ਗਏ, ਠੀਕ ਹੈ ਜੀ। ਵੀ ਉਮਰ ਹੋ ਗਈ।
ਅਜੇ ਨਹੀਂ ਲੱਗੀ।
ਠੀਕ ਹੈ ਜੀ। ਮਾਤਾ ਜੀ, ਕੀ ਨਾਂ ਆਪਣਾ?
ਮਨਜੀਤ ਕੌਰ।
ਪਿੰਡ ਕਿਹੜਾ ਜੀ?
ਬੱਗੇ ਵਾਲਾ।
ਠੀਕ ਹੈ, ਕੀ ਸਮੱਸਿਆ ਜੀ ਤੁਹਾਡੀ?
ਸਮੱਸਿਆ ਇਹੋ ਹੀ ਹੈ ਭਾਜੀ ਵੀ ਮਾਤੜ ਬੰਦੇ ਆ, 2-2.5 ਕਿੱਲੇ ਜ਼ਮੀਨ ਆ।
ਠੀਕ ਹੈ ਜੀ।
ਤੇ ਆਏ ਸਾਲ ਹੀ ਪਾਣੀ ਆ ਜਾਂਦਾ।
ਹਾਂਜੀ।
ਤੇ ਸਾਡੇ ਕੋਲੇ ਹੋਰ ਕੋਈ ਵੀ ਸਾਧਨ ਨਹੀਂ ਹੈਗਾ ਵੀ ਕਮਾਈ ਵਾਲਾ।
ਹਾਂਜੀ।
ਮੁੰਡੇ ਵਿਚਾਰੇ ਆਪੋ ਆਪਣੀ ਦਿਹਾੜੀ ਦੱਪੇ ਵਾਲੇ ਹੀ ਆ।
ਠੀਕ ਹੈ ਜੀ।
ਤੇ ਕੈਂਸਰ ਦੀ ਦਵਾਈ ਚੱਲਦੀ, ਮੇਰੇ ਆਪਰੇਸ਼ਨ ਹੋਇਆ।
ਹਾਂਜੀ।
ਗੁਰਦਾ ਕੱਢਿਆ ਮੇਰਾ।
ਠੀਕ ਹੈ ਜੀ।
ਤੇ ਦਵਾਈ ਬਹੁਤ ਮਹਿੰਗੀ ਆ।
ਠੀਕ ਹੈ ਜੀ।
ਮੈਥੋਂ ਦਵਾਈ ਨਹੀਂ ਲਈ ਜਾਂਦੀ।
ਹਾਂਜੀ।
ਤੇ ਸਾਡੀ ਜਿੰਨੀ ਵੀ ਹੋਵੇ ਸਹਾਇਤਾ ਕਰ ਸਕੇ ਕਰੋ, ਵੱਧ ਤੋਂ ਵੱਧ ਕਰੋ, ਜਿੰਨੇ ਜੋ ਵੀ ਹੈਗਾ ਹੈ।
ਠੀਕ ਹੈ ਜੀ।
ਇਹ ਨਹੀਂ ਅਸੀਂ ਆਂਹਦੇ ਵੀ ਸਾਨੂੰ ਵੀ ਹਿਸਾਬ ਤੋਂ ਜ਼ਿਆਦਾ ਹੀ ਕੋਈ ਕਰੀ ਜਾਵੇ।
ਹਾਂਜੀ।
ਜਿੰਨੀ ਕੁ ਜੋਗਾ ਕੋਈ ਸਾਡੀ ਜ਼ਰੂਰ ਸਹਾਇਤਾ ਕਰੇ।
ਠੀਕ ਹੈ ਜੀ।
ਅਸੀਂ ਗਰੀਬ ਬੰਦੇ ਹਾਂ।
ਠੀਕ ਹੈ, ਘਰ ਦੇ ਹਾਲਾਤ ਕੀ ਹੈ ਜੀ?
ਘਰ ਦੇ ਹਾਲਾਤ ਇਹੋ ਹੀ ਆ ਭਾਜੀ ਵੀ ਮਾਤੜ ਦਾ ਹੀ ਕੰਮ ਬਣਿਆ ਖੜਾ ਵੀ ਨਾ ਕੋਈ ਫਸਲ ਹੋਵੇ ਤੇ ਆਪੇ ਸਭ ਕੁਝ ਹੁੰਦਾ।
ਠੀਕ ਹੈ ਜੀ।
ਤੇ ਨਾ ਕੋਈ ਆੜ੍ਹਤੀਆ ਹੀ ਬਾਂਹ ਫੜਦਾ ਫਿਰ ਫਸਲ ਤੋਂ ਬਗੈਰ।
ਹਾਂਜੀ।
ਇੰਨੀ ਕੁ ਫਸਲ ਨਾਲ, ਪੈਲੀ ਨਾਲ ਕੁਝ ਨਹੀਂ ਬਣਦਾ ਜਿੰਨੀ ਕੁ ਸਾਡੇ ਕੋਲੇ।
ਦਰਿਆ ਵਾਲੀ ਪੈਲੀ ਵੀ ਜਿਹੜੀ ਉਹ ਵੀ ਖਰਾਬ ਹੋ ਗਈ ਆ।
ਹਾਂਜੀ।
ਉਹਦੇ ਵਿੱਚ ਵੀ ਮਤਲਬ ਦਰਿਆ ਹੀ ਪੈ ਗਿਆ।
ਹਾਂਜੀ।
ਤੇ ਉੱਥੇ ਕੋਈ ਦਾਣਿਆਂ ਦੀ ਕੋਈ ਆਸ ਨਹੀਂ ਹੈਗੀ ਵੀ ਬੀਜੇ ਜਾਣਗੇ।
ਠੀਕ ਹੈ, ਨਾਂ ਕੀ ਤੁਹਾਡਾ ਜੀ?
ਸ਼ਿੰਗਾਰਾ ਸਿੰਘ।
ਸ਼ਿੰਗਾਰਾ ਸਿੰਘ, ਪਿੰਡ ਬੱਗੇ ਵਾਲਾ ਜੀ?
ਬੱਗੇ ਵਾਲੇ।
ਠੀਕ ਹੈ ਜੀ, ਤੇ ਘਰ ਬਾਥਰੂਮ ਵਗੈਰਾ ਵੀ ਕਿਵੇਂ ਡਿੱਗੇ ਹੋਏ ਸਾਰੇ ਜੀ ਕੀ?
ਬਾਥਰੂਮ ਜੀ ਪੈਸਾ ਹੀ ਕੋਲ ਕੋਈ ਨਹੀਂ ਹੈਗਾ, ਬਾਥਰੂਮ ਪੈਸਿਆਂ ਨਾਲ ਹੀ ਬਣਨਾ।
ਹਾਂਜੀ।
ਕੋਈ ਪੈਸਾ ਹੋਵੇ ਤੇ ਲਾਈਏ, ਸਾਡਾ ਵੀ ਜੀ ਕਰਦਾ ਪੈਸੇ ਹੋਣ ਤੇ ਅਸੀਂ ਬਣਾ ਲਈਏ, ਪਰ ਜਦੋਂ ਹੈਗਾ ਨਹੀਂ, ਐਵੇਂ ਬੁੱਤਾ ਲਾਹੁਣ ਵਾਲੀ ਗੱਲ ਹੀ ਆ।
ਠੀਕ ਹੈ ਜੀ। ਤੇ ਆਪਣਾ ਹੜ੍ਹਾਂ ਦੇ ਨਾਲ ਜ਼ਮੀਨ ਖਰਾਬ ਹੋ ਗਈ ਹੈ ਜੀ?
ਹੜ੍ਹ ਨਾਲ ਜ਼ਮੀਨ ਖਰਾਬ ਹੋ ਗਈ ਆ, ਹਰ ਸਾਲ ਹੀ ਪਾਣੀ ਆ ਜਾਂਦਾ, ਇੱਕ ਸਾਲ ਨਹੀਂ ਆਇਆ ਤੇ ਐਤਕੀ ਫੇਰ ਆ ਗਿਆ।
ਹਾਂਜੀ।
ਬਾਲਿਆਂ ਦੀਆਂ ਛੱਤਾਂ ਉਹ ਵੀ ਵਿੱਚ ਡਿੱਗੀਆਂ ਨੇ।
ਠੀਕ ਹੈ ਜੀ। ਤੇ ਪਰਿਵਾਰ ਦੀ ਦਵਾਈ ਵੀ ਚੱਲਦੀ ਹੈ ਜੀ?
ਦਵਾਈ ਪਰਿਵਾਰ ਦੀ ਚੱਲਦੀ ਆ, ਬੱਚੇ ਤਿੰਨ ਪੜ੍ਹਦੇ ਆ, ਪੋਤਰੇ ਪੋਤਰੀਆਂ।
ਹਾਂਜੀ।
ਉਹਨਾਂ ਦੀਆਂ ਫੀਸਾਂ ਵੀ, ਸਾਰਾ ਕੁਛ ਹੀ ਬੜਾ ਔਖਾ ਹੈ। ਮਤਲਬ ਕਿ ਸੰਘਰਸ਼ ਹੀ ਬਣਿਆ ਖਲੋਤਾ।
ਹਾਂਜੀ।
ਕੱਟਣ ਡਏ ਆ।
ਠੀਕ ਹੈ ਜੀ। ਤੇ ਬੱਚੇ ਵਗੈਰਾ ਆਪਣੇ ਕੀ ਕਰਦੇ ਜੀ?
ਬੱਚੇ ਕੋਈ ਦਿਹਾੜੀ ਤਾਂ ਪਿਆਰ ਕੀ ਗੱਲ ਹੀ ਆ ਕੋਈ।
ਠੀਕ ਹੈ ਜੀ।
ਮਸ਼ੀਨ ਤੇ ਚਲਾ ਗਿਆ, ਚਾਹੇ ਕੋਈ ਆਪਦਾ ਕੋਈ ਕਾਰੋਬਾਰ ਇਹੋ ਜਿਹਾ ਹੀ ਆ, ਹੋਰ ਕੋਈ ਏਡੀ ਗੱਲ ਨਹੀਂ ਕੋਈ ਜੀ।
ਮੰਗ ਕੀ ਕਰਦੇ ਜੀ?
ਹਾਂ?
ਮੰਗ ਕੀ ਕਰਦੇ ਜੀ?
ਮੰਗ ਇਹ ਆ ਵੀ ਕੋਈ ਸਾਡੀ ਕੋਈ ਸਹਾਇਤਾ ਕਰਨ, ਹਾਂਜੀ। ਕਰੇ ਜਿਹੜਾ ਕੋਈ ਭੈਣ ਭਰਾ ਕਰ ਸਕਦਾ, ਸਾਡੀ ਸਹਾਇਤਾ ਕਰੇ। ਅਸੀਂ ਕੋਈ ਸਾਡੇ ਕੋਲ ਰੁਪਈਏ ਦੋ ਹੋਣ ਤੇ ਅਸੀਂ ਆਪਦਾ ਕੋਈ ਦਵਾਈ ਲਈਏ, ਕੋਈ ਦਵਾਈ ਬੂਟੀ ਲੈ ਲਈਏ, ਚਾਹੇ ਕੋਈ ਆਪਦਾ ਬਾਥਰੂਮ ਆ, ਚਾਹੇ ਕੋਈ ਮਕਾਨ ਆ, ਉਹਦਾ ਮਾੜਾ ਮੋਟਾ ਸਿੱਧਾ ਸਿੱਧਾ ਕਰ ਲਈਏ।
ਠੀਕ ਹੈ ਜੀ। ਤੇ ਸਰਕਾਰ ਨੂੰ ਕੀ ਬੇਨਤੀ ਕਰਦੇ ਜੀ?
ਸਰਕਾਰ ਨੂੰ ਇਹੋ ਹੀ ਬੇਨਤੀ ਆ ਵੀ ਸਾਡੀਆਂ ਬਾਲਿਆਂ ਦੀਆਂ ਛੱਤਾਂ ਨੇ।
ਹਾਂਜੀ।
ਉਹਨਾਂ ਦਾ ਸਾਨੂੰ ਕੋਈ ਪੈਸੇ ਦੇਣ, ਅਸੀਂ ਕੋਈ ਉਹਨਾਂ ਦੀਆਂ ਲੈਂਟਰ ਪਾਈਏ, ਕੋਈ ਛੱਤਾਂ ਪੈ ਜਾਣ ਸਾਡੀਆਂ।
ਹਾਂਜੀ।
ਬਾਕੀ ਸਾਡੀ ਦਵਾਈ ਜਿਹੜੀ ਉਹ ਚੱਲਦੀ, ਉਹਦਾ ਕੋਈ ਸਾਨੂੰ ਕੋਈ ਮਾੜਾ ਮੋਟਾ ਸਾਡੇ ਨਾਲ ਕੋਈ ਹੱਥ ਵਟਾਵੇ ਸਰਕਾਰ।
ਠੀਕ ਹੈ ਜੀ।
ਤੇ ਬਾਲਿਆਂ ਦੀਆਂ ਛੱਤਾਂ ਸੀ, ਉਹ ਵੀ ਅਸੀਂ ਪਾਈਆਂ ਨੇ ਮੂਵੀਆਂ ਬਣਾ ਕੇ, ਸਾਨੂੰ ਅਜੇ ਤੱਕ ਕੋਈ ਰੁਪਈਆ ਨਹੀਂ ਉਹਦਾ ਕੋਈ ਸਰਕਾਰ ਨੇ ਦਿੱਤਾ।
ਠੀਕ ਹੈ ਜੀ।
ਪੈਨਸ਼ਨ ਆ ਤੇ ਉਹ ਵੀ ਨਹੀਂ ਲੱਗੀ, ਪੈਨਸ਼ਨ ਵੀ ਲੱਗਣੀ ਸੀ ਤੇ ਉਹ ਵੀ ਨਹੀਂ ਲੱਗੀ।
ਹਾਂਜੀ।
ਸਾਡੀ ਦੋਵਾਂ ਦੀ ਨਹੀਂ ਲੱਗੀ
ਹਾਂਜੀ, ਹਾਂਜੀ।
ਦੋਨਾਂ ਦੀ ਨਹੀਂ ਪੈਨਸ਼ਨ ਲੱਗੀ ਸਾਡੀ, ਮੇਰੀ ਵੀ ਨਹੀਂ ਲੱਗੀ, ਇਹਨਾਂ ਦੀ ਵੀ ਨਹੀਂ।
ਉਮਰ ਕਿੰਨੀ ਹੋ ਗਈ ਤੁਹਾਡੀ, ਕਿੰਨੀ ਉਮਰ?
60, 62 ਸਾਲ ਹੋ ਗਈ ਮੇਰੀ।
62 ਸਾਲ ਹੋ ਗਏ, ਠੀਕ ਹੈ ਜੀ। ਵੀ ਉਮਰ ਹੋ ਗਈ।
ਅਜੇ ਨਹੀਂ ਲੱਗੀ।
ਠੀਕ ਹੈ ਜੀ।
ਹਾਂਜੀ, ਕੋਈ ਨਹੀਂ, ਤੇ ਅਸੀਂ ਤਾਂ ਨੇ ਵੀ ਗਰੀਬ ਬੰਦੇ ਆ, ਸਾਡੀ ਮਹਾਰਾਜ ਕੋਈ ਨਾ ਕੋਈ ਸਹਾਇਤਾ ਜ਼ਰੂਰ ਕਰਨ।
ਹਾਂਜੀ।
ਵੱਧ ਤੋਂ ਵੱਧ ਕਰਨ।
ਸਰਕਾਰ ਵੀ ਕਰੇ ਜੇ ਕੋਈ ਹੋਰ
ਸਰਕਾਰ ਵੀ ਕਰੇ, ਜੇ ਕੋਈ ਹੋਰ ਭੈਣ ਭਰਾ ਤਾਂ ਸਾਡੀ ਸਹਾਇਤਾ ਕਰਨ।
ਠੀਕ ਹੈ ਜੀ।
ਜ਼ਰੂਰ ਕਰਨ।
ਠੀਕ ਹੈ, ਤੁਹਾਡਾ ਨਾਂ ਕੀ ਹੈ ਜੀ?
ਮਨਜੀਤ ਕੌਰ ਹੈ ਮੇਰਾ ਨਾਮ।
ਮਨਜੀਤ ਕੌਰ। ਹਾਂਜੀ।
ਬੇਨਤੀ ਹੈ ਬਸ ਸਾਡੀ।
ਹਾਂਜੀ।
ਹੱਥ ਜੋੜ ਕੇ।
ਠੀਕ ਹੈ ਜੀ। ਕੈਂਸਰ ਕਦੋਂ ਦਾ ਤੁਹਾਨੂੰ ਜੀ, ਜਿਹੜੀ ਕੈਂਸਰ ਦੀ ਬਿਮਾਰੀ ਹੈ?
ਕੈਂਸਰ ਨੂੰ ਤਾਂ ਹੋ ਗਏ 2 ਸਾਲ ਹੋ ਗਏ।
2 ਸਾਲ ਹੋ ਗਏ ਜੀ।
ਹਾਂਜੀ।
ਠੀਕ ਹੈ ਜੀ।
ਆਪਰੇਸ਼ਨ ਹੋਏ ਨੂੰ ਹੋ ਗਏ।
ਠੀਕ ਹੈ ਜੀ।
ਤੇ ਦਵਾਈ ਵੀ ਚੱਲੀ ਜਾਂਦੀ ਹੈ, ਦਵਾਈ ਬੰਦ ਨਹੀਂ ਹੋਣੀ। ਉਹਨਾਂ ਆਖਿਆ ਜਿੰਨਾ ਚਿਰ ਮਾਤਾ ਤੇਰੀ ਜ਼ਿੰਦਗੀ ਆ, ਓਨਾ ਚਿਰ ਦਵਾਈ ਚੱਲੂਗੀ, ਚੱਲੂਗੀ।
ਹਾਂਜੀ। ਠੀਕ ਹੈ।
ਤੇ 2.5 ਮਹੀਨੇ ਹੋ ਗਏ ਮੇਰੀ ਦਵਾਈ ਮੁੱਕੀ ਨੂੰ, ਅਜੇ ਤੱਕ ਵੀ।
ਕਿੰਨਾ ਖਰਚਾ ਆ ਜਾਂਦਾ ਦਵਾਈ ਦਾ ਜੀ?
ਦਵਾਈ ਦੇ 7000 ਰੁਪਇਆ ਖਰਚਾ ਮਹੀਨੇ ਦੀ ਦਵਾਈ ਤੇ ਆਉਂਦਾ।
ਠੀਕ ਹੈ ਜੀ।
ਹਾਂਜੀ।
ਤੇ ਫਿਲਹਾਲ ਕੋਈ ਸਰਕਾਰੀ, ਜਿਵੇਂ ਕੋਈ ਕਾਰਡ ਵਗੈਰਾ ਹੁੰਦਾ ਜਾਂ ਕੋਈ ਉਸ ਤਰ੍ਹਾਂ ਦੀ ਕੋਈ ਤੁਹਾਨੂੰ ਮਦਦ ਨਹੀਂ ਮਿਲਦੀ ਇਸ ਇਲਾਜ ਦੇ ਵਿੱਚ?
ਮਦਦ ਮਿਲਦੀ ਵੀ ਹੈ ਤੇ ਪਰ ਜਦੋਂ ਕਦੇ ਦਾਖਲ ਕਰ ਲੈਣ, ਉਦੋਂ ਮਿਲਦੀ ਹੈ, ਨਹੀਂ ਤੇ ਨਹੀਂ ਮਿਲਦੀ।
ਹਾਂਜੀ।
ਫਿਰ ਮੈਨੂੰ ਬਾਹਰੋਂ ਹੀ ਮਿਲਦੀ ਹੈ।
ਨਾ ਮਿਲੇ ਫਿਰ ਦਵਾਈ ਬਾਹਰੋਂ ਲਾਉਣੀ।
ਬਾਹਰੋਂ ਦਵਾਈ ਮੈਨੂੰ ਮਿਲਦੀ ਹੈ ਫਿਰ ਇਹ।
ਅੱਛਾ ਜੀ।
ਹਾਂਜੀ।
ਮੈਡੀਕਲ ਵਗੈਰਾ ਤੋਂ ਲੈ ਕੇ ਆਉਂਦੇ ਦਵਾਈ?
ਹਾਂਜੀ।
ਹਸਪੀਟਲ?
ਮੈਡੀਕਲ ਤੋਂ ਲੈ ਕੇ ਆਉਣੀ ਮੈਂ ਦਵਾਈ।
ਠੀਕ ਹੈ, ਠੀਕ ਹੈ।
ਹਾਂਜੀ।